ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਗਿਆਰਾਂ ਸੌ ਸੱਤਰ ਤੋਂ ਲੈ ਕੇ ਤੇ ਸੋਲਾਂ ਸੌ ਪਚੱਤਰ ਤੱਕ, ਉਹ ਇਸ ਕਰਕੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਿਹੜਾ ਆਗਮਨ ਹੈ, ਅਸੀਂ ਜੇ ਈਸਵੀ ਸੰਨ ਦੇਖਨੇ ਆ ਤੇ ਸਤਿਗੁਰੂ ਜੀ ਚੌਦਾਂ ਸੌ ਉਣਹੱਤਰ ਨੂੰ ਹਜ਼ੂਰ ਦਾ ਆਗਮਨ ਹੋਇਆ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪਰਮਾਤਮਾ ਦੀ ਗੱਲ ਜਦੋਂ ਸ਼ੁਰੂ ਕਰਦੀ ਹੈ ਤੇ ਉਹ ਇਸ ਕਾਲ ਚੱਕਰ ਤੋਂ ਬਾਹਰ ਨਿਕਲ ਕੇ ਤੇ ਆਉਣ ਵਾਲੇ ਭਵਿੱਖ ਵਿੱਚ ਵੀ ਜੋ ਕੁਝ ਵਾਪਰਨਾ, ਉਹ ਸਮੇਂ ਨੂੰ ਇੱਕ ਪਾਸੇ ਰੱਖ ਕੇ ਅਸੀਂ ਸ਼ੁਰੂਆਤ ਪੜ੍ਹਨੇ ਆ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅਰਥ ਬੜੀ ਵਾਰੀ ਆਪਾਂ ਇਹਦੇ ਕੀਤੇ ਨੇ। ਆਦ ਸੱਚ, ਆ ਦ੍ਰਿਸ਼ਟਮਾਨ ਜੋ ਕੋਈ ਦਿਸ ਰਿਹਾ ਹੈ, ਇਸ ਤੋਂ ਪਹਿਲਾਂ ਵੀ ਜੋ ਸੱਚ ਹੈ, ਜਿਹਨੂੰ ਅਸੀਂ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਕਹਿੰਦੇ ਹਾਂ, ਸੱਚ ਇਸ ਸ੍ਰਿਸ਼ਟੀ ਦੇ ਆਦ ਵਿੱਚ ਵੀ। ਤੇ ਗੁਰਮੁਖੋ ਦੂਜੀ ਗੱਲ, ਜਦੋਂ ਬੰਦੇ ਨੂੰ ਸਮੇਂ ਦੀ ਸਮਝ ਪਈ, ਉਹ ਸਮੇਂ ਤੋਂ ਪਹਿਲਾਂ ਵੀ ਸੱਚ ਹੈ। ਉਸ ਸੱਚ ਨੂੰ ਸਮੇਂ 'ਚ ਨਹੀਂ ਬੰਨਿਆ ਜਾ ਸਕਦਾ, ਉਹ ਕਾਲ ਚੱਕਰ ਵਿੱਚ ਨਹੀਂ। ਉਸ ਨੂੰ ਇਸੇ ਕਰਕੇ ਗੁਰਦੇਵ ਜੀ ਨੇ ਸ਼ਬਦ ਵਰਤਿਆ ਉਸ ਪਰਮ ਸੱਤ ਲਈ ਗੁਰਬਾਣੀ ਵਿੱਚ ਅਕਾਲ, ਜਿਹੜਾ ਸਮੇਂ ਤੋਂ ਉੱਪਰ ਹੈ, ਜਿਹਨੂੰ ਸਮਾਂ ਆਪਣੀ ਕੈਦ ਵਿੱਚ ਨਹੀਂ ਕਰ ਸਕਦਾ, ਕਿਉਂਕਿ ਉਹ ਤੇ ਖੁਦ ਸਮੇਂ ਦਾ ਵਿਧਾਤਾ ਹੈ, ਸਮਾਂ ਉਹਦੇ ਤੇ ਕਿਵੇਂ ਢੁਕੇਗਾ। ਆਦ ਸੱਚ ਜੁਗਾਦ ਸੱਚ, ਉਹ ਜੁਗ ਸਮੇਂ ਤੋਂ ਪਹਿਲਾਂ ਵੀ ਸੱਚ, ਤੇ ਉਹ ਸੱਚ ਪੁਰਾਣਾ ਨਹੀਂ ਹੋਇਆ, ਉਹ ਸੱਚ ਅੱਜ ਵੀ ਹੈ। ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ ਕਿ ਅਸਲ 'ਚ ਮਨੁੱਖੀ ਮਨ ਹੈ, ਇਹ ਵਰਤਮਾਨ 'ਚ ਛੇਤੀ ਖੁਸ਼ ਨਹੀਂ ਹੁੰਦਾ। ਕਦੀ ਤੁਸੀਂ ਦੇਖਿਓ, ਪ੍ਰੈਜ਼ੈਂਟ ਵਿੱਚ ਕਲਪਦਾ ਹੀ ਰਹਿੰਦਾ ਹੈ ਤੇ ਹਮੇਰਾ ਬੀਤੇ ਹੋਏ ਦਿਨਾਂ ਜ਼ਿਆਦਾਤਰ ਨਿੰਨਿਆਨਵੇਂ ਪਰਸੈਂਟ ਨੜਿਨਵੇਂ ਪ੍ਰਤੀਸ਼ਤ ਪਿਛਾਂ ਨੂੰ ਚੇਤੇ ਕਰਦਾ ਕਿ ਅੱਜ ਤੋਂ ਪੰਜਾਹ ਸਾਲ ਪਹਿਲਾਂ ਬੜਾ ਚੰਗਾ ਸਮਾਂ ਸੀ। ਮੈਂ ਉਦੋਂ ਵੀ ਕਿਹਾ, ਉਹ ਜਿਹੜੇ ਪੰਜਾਹ ਸਾਲ ਪਹਿਲਾਂ ਜਿਉਂਦੇ ਸਨ, ਉਹ ਕਹਿੰਦੇ ਸਨ ਪਿਛਲੇ ਪੰਜਾਹ ਸਾਲ ਬੜਾ ਚੰਗਾ ਸਮਾਂ ਸੀ। ਸੱਚ ਇਹ ਵਰਤਮਾਨ ਤੋਂ ਬੰਦਾ ਛੇਤੀ ਕੀਤਿਆ ਸੰਤੁਸ਼ਟ ਨਹੀਂ, ਕਿਉਂਕਿ ਉਹਦੀਆਂ ਇੱਛਾਵਾਂ ਜਿਹੜੀਆਂ ਨੇ ਉਹਨਾਂ ਦੀ ਅੱਗ ਬੁਝਦੀ ਨਹੀਂ, ਤਾਂ ਉਹਨੂੰ ਵਰਤਮਾਨ ਚੰਗਾ ਨਹੀਂ ਲੱਗ ਰਿਹਾ। ਮੈਂ ਫਿਰ ਅਰਜ਼ ਕਰਾਂ ਕਿ ਉਹ ਸੱਚ ਜਿਹੜਾ ਹੈ ਉਹ ਅੱਜ ਵੀ ਹੈ, ਉਹ ਸੱਚ ਸਮਾਂ ਬੀਤਣ ਤੋਂ ਬਾਅਦ ਵੀ ਰਹੇਗਾ। ਤਾਂ ਹੀ ਸਾਹਿਬ ਨੇ ਕਿਹਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਅੱਗੇ ਵੀ ਉਸਨੇ ਸੱਚ ਰਹਿਣਾ ਹੈ। ਉਹ ਜਿਹੜਾ ਸੱਚ ਹੈ ਉਹਦੀ ਗੱਲ ਕਰਨ ਵਾਲੇ ਆਦਿ ਕਾਲ ਤੋਂ ਰਹੇ ਆ। ਇਹੀ ਤਾਂ ਗੁਰਬਾਣੀ ਦੀ ਵਿਸ਼ਾਲਤਾ ਹੈ ਜੀ। ਇਹ ਨਹੀਂ ਕਿ ਸਤਿਗੁਰੂ ਸੱਚ ਕਹਿ ਰਹੇ ਨੇ ਮੇਰੇ ਤੋਂ ਸ਼ੁਰੂ ਹੋਇਆ, ਸਮਾਂ ਪਾ ਕੇ ਧੁੰਦਲਾਪਣ ਆ ਜਾਂਦਾ ਹੈ ਜੀ। ਤੁਸੀਂ ਕਿਸੇ ਵੀ ਅਵਤਾਰ ਦਾ ਕੋਈ ਪੜ੍ਹ ਲਓ, ਹਜ਼ਰਤ ਮੁਹੰਮਦ ਸਾਹਿਬ ਨੂੰ ਪੜ੍ਹ ਲਓ, ਹਜ਼ਰਤ ਈਸਾ ਨੂੰ ਪੜ੍ਹ ਲਓ, ਮਹਾਤਮਾ ਬੁੱਧ ਬਾਰੇ ਪੜ੍ਹ ਲਓ, ਕਿਸੇ ਅਵਤਾਰੀ ਪੁਰਸ਼ ਬਾਰੇ ਪੜ੍ਹ ਲਓ, ਉਹਨਾਂ ਦੀ ਹਿਸਟਰੀ ਲਿਖਣ ਵਾਲਾ ਕਹੇਗਾ ਉਸ ਵਕਤ ਹਨੇਰਾ ਸੀ, ਜ਼ੁਲਮ ਦੀ ਹਨੇਰੀ ਸੀ, ਰਾਜੇ ਪਾਪ ਕਰਦੇ ਸਨ। ਪਰ ਜੱਜੋ ਅਸੀਂ ਬਾਣੀ ਚੋਂ ਹੀ ਪੜ੍ਹਨੇ, ਪਰ ਇਹ ਸੱਚਾਈ ਹੈ, ਭਾਵੇਂ ਰਾਜੇ ਪਾਪ ਕਰਦੇ ਨੇ, ਪਰ ਸੱਚ ਨਾਮ ਵਾਹਿਗੁਰੂ ਤਾਂ ਉਦੋਂ ਵੀ ਹੈ ਨਾ। ਉਹ ਸੱਚ ਇਹ ਨਹੀਂ ਕਿ ਸੱਚ ਉਦੋਂ ਹੈ ਹੀ ਨਹੀਂ। ਮੈਂ ਤਾਂ ਸ਼ਬਦ ਵਰਤਿਆ ਗਿਆਰਾਂ ਸੌ ਸੱਤਰ, ਇਹ ਲਫ਼ਜ਼ ਤਾਂ ਵਰਤ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਪਹਿਲੇ ਭਗਤ ਬਾਣੀਕਾਰ ਨੇ, ਬਾਣੀਕਾਰ, ਕਿਉਂਕਿ ਹਰ ਸਾਲ ਮੈਂ ਕਹਿੰਦਾ ਕੁਝ ਭਗਤ ਐਸੇ ਨੇ ਜਿਹੜੇ ਬਾਣੀਕਾਰ ਨਹੀਂ, ਜਿਨ੍ਹਾਂ ਦੀ ਇੱਕ ਤੁਕ ਵੀ ਆਪਣੀ ਉਚਾਰਨ ਕੀਤੀ ਹੋਈ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਦੀ ਰੂਹਾਨੀਅਤ ਦੀ ਵਿਸ਼ਾਲਤਾ ਨੇ ਉਹਨਾਂ ਭਗਤਾਂ ਦੇ ਜੀਵਨ ਨੂੰ ਚਾਨਣ ਮੁਨਾਰਾ ਬਣਾਇਆ ਹੈ। ਜਿਵੇਂ ਭੱਟਾਂ ਨੇ ਪੁਰਾਣਿਕ ਭਗਤਾਂ ਦਾ ਬਹੁਤ ਜ਼ਿਕਰ ਕੀਤਾ ਹੈ। ਗ੍ਰੰਥ ਸਾਹਿਬ ਵਿੱਚ ਸਤਿਗੁਰਾਂ ਨੇ ਧਰੂ ਦਾ, ਪ੍ਰਹਿ ਧਰੂ ਜੀ ਦਾ, ਭਗਤ ਪ੍ਰਹਿਲਾਦ ਜੀ ਦਾ, ਭਗਤ ਬਿਦਰ ਜੀ ਦਾ, ਇਹ ਬਾਣੀਕਾਰ ਤਾਂ ਨਹੀਂ ਨਾ ਜੀ, ਇਹਨਾਂ ਸਾਰਿਆਂ ਦਾ ਜ਼ਿਕਰ ਕੀਤਾ ਹੈ। ਦੂਰਬਾ, ਪਰੂਰੋ, ਅੰਗਰੋ, ਸਾਰੇ ਸ਼ਬਦ ਅਸੀਂ ਪੜ੍ਹਨੇ, ਇਹ ਸਾਰਿਆਂ ਦਾ ਜ਼ਿਕਰ ਕੀਤਾ ਹੈ, ਪਰ ਇਹ ਬਾਣੀਕਾਰ ਨਹੀਂ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਸ਼ਾਲਤਾ ਹੈ ਕਿ ਜੇਕਰ ਬਾਣੀਕਾਰ ਨਹੀਂ, ਪਰ ਭਗਤ ਭਗਤ ਪਦਵੀ ਰੂਹਾਨੀਅਤ ਦੇ ਤੌਰ ਤੇ ਅਨੇਕਾਂ ਨੇ ਇਸ ਦਾ ਆਨੰਦ ਮਾਣਿਆ ਹੈ। ਮੈਂ ਆਪ ਨੂੰ ਤਾਂ ਬੇਨਤੀ ਕਰਨ ਲੱਗਾ ਕਿ ਗਿਆਰਾਂ ਸੌ ਸੱਤਰ ਅਸੀਂ ਸਮੇਂ ਦੀ ਗੱਲ ਕਰਨੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਇਹ ਸੱਚ ਹੈ ਪੰਦਰਾਂ ਭਗਤ ਨੇ, ਪਰ ਇਹਨੂੰ ਧਿਆਨ ਨਾਲ ਸੁਣ ਲਿਓ ਠੰਮੇ ਨਾਲ, ਕਿ ਇਹਨਾਂ ਭਗਤਾਂ ਤੋਂ ਬਾਅਦ ਕੋਈ ਭਗਤ ਨਹੀਂ ਹੋਇਆ। ਕਿਉਂਕਿ ਗੁਰਬਾਣੀ ਕਹਿ ਰਹੀ ਹੈ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰ ਯੁੱਗ ਵਿੱਚ ਭਗਤ ਵੀ ਕਹਿਣ ਤੇ ਅੱਗੇ ਵੀ ਭਗਤ ਹੁੰਦੇ ਰਹਿਣਗੇ। ਇਸੇ ਕਰਕੇ ਗੁਰਬਾਣੀ ਨੇ ਜਿਹੜੇ ਬੀਤ ਚੁੱਕੇ ਭਗਤ ਨੇ ਉਹਨਾਂ ਦਾ ਜ਼ਿਕਰ ਵੀ ਕੀਤਾ, ਜਿਹੜਾ ਅਸੀਂ ਰੋਜ਼ ਪੜ੍ਹਦੇ ਹਾਂ ਕਿ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਜਹਾਂ ਜਹਾਂ ਧਰੂ ਨਾਰਦ ਟੇਕੈ ਨੈਕ ਟਿਕਾਵੋ ਮੋਹਿ। ਭਗਤ ਨਾਮਦੇਵ ਜੀ, ਕਿਉਂਕਿ ਇੱਕ ਨਾਰਦ ਹੋਇਆ, ਚੁਗਲਖੋਰ ਕਹਿੰਦੇ ਆ, ਅਸਲ 'ਚ ਨਾਰਦ ਭਗਤੀ ਸੂਤਰ ਹੈ, ਜਿਸ ਰਿਸ਼ੀ ਨੇ ਪਰਮਾਤਮਾ ਦੀ ਭਗਤੀ ਕੀਤੀ, ਨਵਾਂ ਪ੍ਰਕਾਰ ਦੀ ਭਗਤੀ ਦਾ ਜ਼ਿਕਰ ਨਾਰਦ ਭਗਤੀ ਸੂਤਰ 'ਚ, ਪਰ ਗੁਰੂ ਸਾਹਿਬ ਨੇ ਉੱਥੇ ਸ਼ਬਦ ਵਰਤਿਆ। ਮੇਰੀ ਬੇਨਤੀ ਹੈ ਗਿਆਰਾਂ ਸੌ ਸੱਤਰ ਤੋਂ ਲੈ ਕੇ ਸੋਲਾਂ ਸੌ ਪਚੱਤਰ ਤੱਕ ਮੈਂ ਤਾਂ ਸ਼ਬਦ ਵਰਤ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਬਾਣੀਕਾਰ ਪਹਿਲੇ ਭਗਤ ਗੁਰੂ ਨਾਨਕ ਸਾਹਿਬ ਜੀ ਤੋਂ ਤਿੰਨ ਕੁ ਸੌ ਸਾਲ, ਦੋ ਸੌ ਸਤਾਨਵੇਂ, ਦੋ ਸੌ ਨੜਿਨਵੇਂ, ਤਿੰਨ ਸੌ ਸਾਲ ਆਪਾਂ ਕਹਿ ਲਈ ਉਹ ਪਹਿਲਾਂ ਹੋਏ ਨੇ। ਉਹ ਭਗਤ ਨੇ ਬੰਗਾਲ ਦੀ ਧਰਤੀ ਤੇ ਰਹਿਣ ਵਾਲੇ, ਉਹਨਾਂ ਦਾ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਸ਼ਨ ਕਰਨੇ ਆ। ਪਰਮਾਦ ਪੁਰਖ ਮਨੋਪਮੰਗ ਸਤ ਆਦ ਭਾਵ ਰਤਨ ਭਗਤ ਜੈ ਦੇਵ ਜੀ, ਗਿਆਰਾਂ ਸੌ ਸੱਤਰ ਉਹਨਾਂ ਦਾ ਜਨਮ ਹੈ, ਤਾਂ ਸ਼ੁਰੂਆਤ ਮੈਂ ਕੀਤੀ। ਉਹ ਬੰਗਾਲ 'ਚ ਨੇ, ਉਹ ਸਹਸਕ੍ਰਿਤੀ ਬੋਲਦੇ ਆ। ਭਾਵੇਂ ਚਲੋ ਅਸੀਂ ਸੰਸਕ੍ਰਿਤ ਸ਼ਬਦ ਕਹਿੰਦੇ ਹਾਂ, ਪਰ ਉਹ ਵੀ ਪਦਾ ਜਿਹੜਾ ਹੈ ਉਹ ਵੀ ਸਹਸਕ੍ਰਿਤੀ ਹੈ, ਨਰੋਲ ਸੰਸਕ੍ਰਿਤ ਨਹੀਂ। ਪਿਛਲੇ ਦਿਨੀ ਕੈਲਗਰੀ ਮੈਂ ਕਥਾ ਕਰ ਰਿਹਾ ਸਾਂ ਤੇ ਸਤਿਗੁਰਾਂ ਦਾ ਇੱਕ ਸ਼ਬਦ ਚੁਣਿਆ ਸੀ, ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੁਵੇ ਅਜ਼ਰਾਈਲ ਗਿਰਫਤ ਦਿਲ ਖੇਚ ਨਾ ਦਾਨੀ। ਇਹ ਸ਼ਬਦ ਅਸੀਂ ਸਾਰੇ ਕਹਿੰਦੇ ਆ ਫਾਰਸੀ ਚ ਹੈ। ਸੱਚੀ ਮੁੱਚੀ ਇਹਦੇ ਵਿੱਚ ਲਫ਼ਜ਼ ਜ਼ਿਆਦਾ ਫਾਰਸੀ ਦੇ ਨੇ, ਪਰ ਯਾਦ ਰੱਖਿਓ ਇਹ ਸ਼ਬਦ ਉਰਦੂ ਦਾ ਜਨਮ ਹੋ ਰਿਹਾ ਹੈ ਉਦੋਂ। ਥੋੜਾ ਜਿਹਾ ਫਿਰ ਇਸ ਨੂੰ ਧਿਆਨ ਨਾਲ, ਬੜਾ ਸੌਖਾ ਲੱਗੇਗਾ ਵੀ ਜਿਹੜੇ ਜਾਣਦੇ ਆ ਇਸ ਗੁਰਬਾਣੀ ਦੀ ਭਾਸ਼ਾ ਨੂੰ। ਮੈਨੂੰ ਪਤਾ ਹੈ ਸਾਰੇ ਕਹਿੰਦੇ ਆ ਫਾਰਸੀ ਵਿੱਚ, ਪਰ ਜਦੋਂ ਮੈਂ ਇਹਦਾ ਪਾਠ ਕਰ ਰਿਹਾ ਸਾਂ, ਇੱਕ ਲਫ਼ਜ਼ ਸੰਸਕ੍ਰਿਤ ਦਾ ਹੈ ਤੇ ਦੂਜਾ ਸ਼ਬਦ ਫਾਰਸੀ ਦਾ ਹੈ। ਉਰਦੂ ਕੀ ਹੈ? ਜਿਹੜੀ ਉਰਦੂ ਹੈ ਇਹਨੂੰ ਪਹਿਲਾਂ ਰੇਖਤਾ ਕਹਿੰਦੇ ਸਨ, ਵਿਦਵਾਨਾਂ ਨੂੰ ਪਤਾ ਹੈ। ਤੇ ਦੂਜੀ ਇੱਕ ਭਾਸ਼ਾ ਵਰਤੀ ਜਾਂਦੀ ਸੀ ਅਪਭ੍ਰੰਸ਼। ਰੇਖਤਾ ਤੇ ਅਪਭ੍ਰੰਸ਼। ਰੇਖਤਾ ਜਿਹੜੇ ਨਰੋਲ ਫਾਰਸੀ ਬੋਲਦੇ ਸਨ, ਜਦੋਂ ਉਰਦੂ ਸ਼ੁਰੂ ਹੋਣ ਲੱਗਾ, ਉਰਦੂ ਦਾ ਲਫ਼ਜ਼ੀ ਅਰਥ ਹੈ ਛਾਵਣੀ, ਉਰਦੂ ਦਾ ਲਫ਼ਜ਼ੀ ਅਰਥ ਹੈ ਫੌਜਾਂ ਦਾ ਟਿਕਾਣਾ। ਮੈਂ ਤਾਂ ਅਰਜ਼ ਕੀਤੀ ਸ਼ਬਦ ਸਾਰੇ ਅਸੀਂ ਦੇਖਾਂਗੇ। ਹੁਣ ਉਂਝ ਤਾਂ ਜਿਹੜੇ ਸਾਡੇ ਉਸਤਾਦ ਸਨ ਪੜ੍ਹਾਉਣ ਵਾਲੇ, ਉਹ ਕਹਿੰਦੇ ਸਨ ਜਿਹੜਾ ਬੰਦਾ ਉਰਦੂ ਕਹੇ ਨਾ ਤੇ ਚੇਤੇ ਰੱਖਿਓ ਪੂਰਾ ਸੂਰਾ ਹੀ ਹੈ, ਕਿਉਂਕਿ ਲਫ਼ਜ਼ ਉਰਦੂ ਨਹੀਂ ਹੈਗਾ, ਲਫ਼ਜ਼ ਉਰਦੂ ਹੈ। ਸਿਆਣੇ ਬੰਦੇ ਖਿੰਨ ਚ ਉਹ ਪਹਿਲੀ ਗੱਲ ਪੜ੍ਹਾਉਣ ਲੱਗਿਆਂ ਕਹਿੰਦੇ ਉਰਦੂ ਨਹੀਂ ਕਹਿਣਾ, ਇਹ ਉਰਦੂ ਹੈ। ਤੇ ਉਰਦੂ ਜਿਹੜੀ ਹੈ ਇਹ ਭਾਸ਼ਾ ਜਿਹੜੀ ਅੱਜ ਭਾਰਤ ਵਿੱਚ ਵੀ ਵਰਤੀ ਜਾਂਦੀ ਹੈ, ਪਾਕਿਸਤਾਨ ਵਿੱਚ ਵੀ ਹੈ। ਅਸਲ 'ਚ ਕੀ ਸੀ, ਜਦੋਂ ਫੌਜਾਂ ਦੀ ਛਾਵਣੀ ਲੱਗਦੀ ਸੀ, ਪੜਾਅ ਹੁੰਦੇ ਸਨ, ਵਪਾਰੀ ਆਪਣਾ ਸਮਾਨ ਵੇਚਣ ਤੇ ਖਰੀਦਣ ਜਾਂਦੇ ਸਨ। ਜਿਹੜੇ ਅਰਬ ਤੋਂ ਆਉਂਦੇ ਸਨ ਉਹ ਫਾਰਸੀ ਬੋਲਦੇ ਸਨ, ਜਿਹੜੇ ਪੂਰਬ ਤੋਂ ਜਾਂਦੇ ਸਨ ਇਹ ਹਿੰਦਵੀ ਤੇ ਸੰਸਕ੍ਰਿਤ ਬੋਲਦੇ ਸਨ। ਜਦੋਂ ਫਾਰਸੀ ਅਰਬੀ, ਹਾਲਾਂਕਿ ਗੁਰਬਾਣੀ ਵਿੱਚ ਕਈ ਸ਼ਬਦ ਤੁਰਕੀ ਦੇ ਵੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਹੁਣ ਜਦੋਂ ਫਾਰਸੀ ਤੇ ਹਿੰਦਵੀ ਬੋਲਣ ਵਾਲੇ ਇੱਕ ਦੂਜੇ ਨਾਲ ਗੱਲਬਾਤ ਕਰਦੇ ਸਨ, ਉਹਨਾਂ ਦੀ ਗੱਲਬਾਤ ਵਿੱਚੋਂ ਅੱਧੀ ਫਾਰਸੀ ਅੱਧੀ ਕੋਈ ਹਿੰਦੀ, ਜਿਹੜੀ ਉਹ ਖਿਚੜੀ ਬਣ ਕੇ ਭਾਸ਼ਾ ਨਿਕਲੀ, ਉਹਨੂੰ ਫਿਰ ਉਰਦੂ ਕਿਹਾ ਗਿਆ ਹੈ। ਗੁਰੂ ਨਾਨਕ ਸਾਹਿਬ ਵੇਲੇ ਦੀ ਸ਼ੁਰੂਆਤ ਹੋ ਗਈ। ਸ਼ਾਹਜਹਾਨ ਦੇ ਵੇਲੇ ਵਿਦਵਾਨ ਕਹਿੰਦੇ ਆ ਕਿ ਉਰਦੂ ਜਿਹੜਾ ਪ੍ਰਚਲਿਤ ਹੋ ਗਿਆ। ਹੁਣ ਫਿਰ ਬੇਨਤੀ ਸੁਣਿਓ, ਵਿਸ਼ਾ ਨਹੀਂ ਵੈਸੇ ਮੇਰਾ ਹੈ, ਵਿਸ਼ਾ ਇਹੀ ਹੈ, ਆਪ ਸਵਾਰਹਿ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਪਰ ਮੈਂ ਫਿਰ ਵੀ ਆਪ ਜੀ ਦੀ ਅਸੀਸ ਲੈਣ ਲਈ, ਇਹ ਨਹੀਂ ਕਿ ਸੰਗਤ ਨੂੰ ਜਾਣਕਾਰੀ ਨਹੀਂ ਹੈਗੀ। ਦੇਖੋ ਹੁਣ ਉਰਦੂ ਦੀ ਇਹ ਸ਼ੁਰੂਆਤ ਹੈ, ਇਹਦੇ 'ਚ ਇੱਕ ਸ਼ਬਦ ਹੈ ਜਨ।
ਇਹ ਦੋ ਵਾਰੀ ਆਉਂਦਾ ਹੈ। ਸ਼ਬਦ ਹੈ ਜਨ ਪਿਸਰ ਪਦਰ ਬਿਰਾਦਰਾ ਕਸ ਨੇਸ ਦਸਤੰਗੀਰ। ਇੱਥੇ ਲਫ਼ਜ਼ ਜਨ ਹੈ, ਪਰ ਪਰਸ਼ੀਅਨ ਵਿੱਚ ਆਪਾਂ ਇਹ ਸ਼ਬਦ ਜੇ ਪੜਾਂਗੇ ਤੇ ਜ਼ਨ, ਤੇ ਜ਼ਨ ਦਾ ਲਫ਼ਜ਼ੀ ਅਰਥ ਹੈ ਔਰਤ, ਜ਼ਨ ਦਾ ਅਰਥ ਹੈ ਇਸਤਰੀ। ਗੁਰੂ ਕੇ ਰਬਾਬੀਆਂ ਨੇ ਇਹ ਮਾਤਾ ਖੀਵੀ ਜੀ ਲਈ ਸ਼ਬਦ ਵਰਤਿਆ ਹੈ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੌਂਪ ਤਰਾਲੀ। ਇੱਥੇ ਜਨ ਦਾ ਲਫ਼ਜ਼ੀ ਪਰਸ਼ੀਅਨ ਦਾ ਜਨ ਹੈ, ਇਹਦਾ ਅਰਥ ਹੈ ਜ਼ਨ ਦਾ ਇਸਤਰੀ। ਜਦੋਂ ਇਸੇ ਸ਼ਬਦ ਨੂੰ ਅਖੀਰ 'ਚ ਪੜਾਂਗੇ, ਬਦ ਬਖਤ ਹਮ ਚੂ ਬਖੀਲ ਗਾਫਿਲ ਬੇ ਨਜ਼ਰ ਬੇਬਾਕ ਨਾਨਕ ਬਗੋਇਦ ਜਨ ਤੁਰਾ। ਜਨ ਤੁਰਾ, ਇੱਥੇ ਜਨ ਸ਼ਬਦ ਆ ਗਿਆ। ਇਸ ਫਾਰਸੀ ਦਾ ਨਹੀਂ, ਇਹ ਅਸੀਂ ਸੰਸਕ੍ਰਿਤ ਚੋਂ ਦੇਖ ਰਹੇ ਹਾਂ। ਇੱਥੇ ਜਨ ਦਾ ਲਫ਼ਜ਼ੀ ਅਰਥ ਹੈ ਦਾਸ। ਮੈਂ ਤਾਂ ਬੇਨਤੀ ਕੀਤੀ, ਸਾਰਾ ਸ਼ਬਦ ਪਰਸ਼ੀਅਨ ਚ ਨਹੀਂ, ਇਹਦੇ ਵਿੱਚ ਰਲਵੇਂ ਮਿਲਵੇਂ ਸ਼ਬਦ ਨੇ। ਪਰ ਜਿਹੜੀ ਭਗਤ ਜੈਦੇਵ ਜੀ ਦੀ ਰਚਨਾ ਵੀ ਹੈ, ਇਸ ਵਿੱਚ ਸਹਸਕ੍ਰਿਤੀ ਹੈ। ਇੱਕ ਅਰਜ਼ ਹੋਰ, ਭਗਤ ਜੈਦੇਵ ਜੀ ਦੀ ਜਿਹੜੀ ਬਹੁਤ ਮਸ਼ਹੂਰ ਕਿਤਾਬ ਹੈ, ਜਿਹਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਕੀਤਾ, ਉਸ ਕਿਤਾਬ ਦਾ ਨਾਮ ਸੀ ਗੀਤ ਗੋਬਿੰਦ। ਦਾਸ ਨੇ ਆਜ਼ਾਦ ਸਾਹਿਬ ਉਸ ਕਿਤਾਬ ਦਾ ਪਾਠ ਦਰਸ਼ਨ ਕੀਤਾ, ਪਰ ਜਿਨ੍ਹਾਂ ਨੇ ਪਾਠ ਕੀਤਾ ਉਹਨੂੰ ਪਤਾ ਉਹ ਸਾਰੀ ਦੀ ਸਾਰੀ ਕਿਤਾਬ ਜਿਹੜੀ ਹੈ ਕ੍ਰਿਸ਼ਨ ਜੀ ਦੀ ਲੀਲਾ ਦੇ ਦੁਆਲੇ ਘੁੰਮਦੀ ਹੈ, ਗੋਪੀਆਂ ਦੀ ਲੀਲਾ ਦੁਆਲੇ। ਪਰ ਜਿਹੜੇ ਸ਼ਬਦ ਸਤਿਗੁਰਾਂ ਨੇ ਸਵੀਕਾਰ ਕੀਤੇ, ਭਗਤ ਜੈਦੇਵ ਉਹਨਾਂ ਦਾ ਜਨਮ ਗਿਆਰਾਂ ਹੈ, ਜਿਨ੍ਹਾਂ ਦਾ ਸ਼ਬਦ ਆਪ ਨੇ ਸੁਣਿਆ। ਅਸੀਂ ਆਪਣੀ ਜ਼ਬਾਨ 'ਚ ਲਫ਼ਜ਼ ਵਰਤਨੇ ਆ ਬਾਬਾ ਫਰੀਦ ਜੀ, ਪਰ ਗੁਰੂ ਗ੍ਰੰਥ ਸਾਹਿਬ ਜਿਹੜਾ ਲਫ਼ਜ਼ ਵਰਤਿਆ ਗਿਆ ਸ਼ੇਖ ਫਰੀਦ ਜੀ, ਸ਼ੇਖ ਫਰੀਦ, ਪਰ ਪੂਰਾ ਨਾਮ ਸੀ ਸ਼ੇਖ। ਉਂਝ ਵੈਸੇ ਜੇ ਤੁਸੀਂ ਅਰਬਿਕ ਨਾਂ ਲਓਗੇ ਉੱਥੇ ਸ਼ੇਖ ਨਹੀਂ ਚੱਲੇਗਾ, ਉੱਥੇ ਹੈ ਸ਼ੇਖ ਫਰੀਦੁਦੀਨ ਮਸੂਦ ਗੰਜੇ ਸ਼ੱਕਰ। ਉਹਨਾਂ ਦਾ ਮੁਕੰਮਲ ਨਾਮ ਜਿਹੜਾ ਉਹ ਸ਼ੇਖ ਫਰੀਦੁਦੀਨ ਮਸੂਦ ਗੰਜੇ ਸ਼ੱਕਰ। ਬਾਬਾ ਫਰੀਦ ਸਾਹਿਬ ਆਪਾਂ ਕਹਿੰਦੇ ਹਾਂ, ਉਹਨਾਂ ਦਾ ਜਨਮ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਤਕਰੀਬਨ ਦੋ ਸੌ ਸਤਾਨਵੇਂ ਕੁ ਸਾਲ ਕਹਿ ਲਾਂ ਪਹਿਲਾਂ ਬਾਬਾ ਫਰੀਦ ਸਾਹਿਬ, ਉਹਨਾਂ ਦਾ ਜਨਮ ਗਿਆਰਾਂ ਸੌ ਤਿਹੱਤਰ ਦਾ ਹੈ। ਭਗਤ ਜੈਦੇਵ ਜੀ ਦਾ ਜਨਮ ਗਿਆਰਾਂ ਸੌ ਸੱਤਰ ਦਾ ਹੈ। ਇੱਕ ਬੰਗਾਲ 'ਚ ਬੈਠੇ ਸੰਸਕ੍ਰਿਤੀ ਬੋਲਦੇ ਆ, ਹਿੰਦਵੀ ਬੋਲਦੇ ਆ, ਅਵਧੀ ਵੀ ਉਹਨਾਂ ਦੀ ਭਾਸ਼ਾ ਹੈ। ਦੂਜੇ ਪਾਸੇ ਪੰਜਾਬ ਦੀ ਧਰਤੀ ਤੇ ਬੈਠਾ ਦਰਵੇਸ਼ ਦੀ ਪੰਜਾਬੀ ਬੋਲਦਾ ਹੈ, ਲਹਿੰਦੀ ਪੰਜਾਬੀ ਮੈਂ ਕਹਿ ਰਿਹਾ, ਮਾਝੀ ਨਹੀਂ। ਜੇ ਸੰਸਾਰ ਤੇ ਕਹਿੰਦਾ ਇੱਕ ਧਰਮ ਦੀ ਗੱਲ ਚੱਲੇਗੀ, ਉਂਝ ਵੈਸੇ ਧਰਮ ਇੱਕ ਹੀ ਏ, ਬਾਕੀ ਤੇ ਸਾਰੀਆਂ ਸੰਪਰਦਾਵਾਂ ਨੇ, ਧਰਮ ਦੋ ਥੋੜਾ ਨੇ। ਅਸੀਂ ਕਹਾਂਗੇ ਈਸਾਈ ਧਰਮ, ਸਿੱਖ ਧਰਮ, ਹਿੰਦੂ ਧਰਮ, ਮੁਸਲਮਾਨ ਧਰਮ, ਪਰ ਜੇ ਦੈਵੀ ਧਰਮ ਦੀ ਗੱਲ ਕਰਾਂਗੇ ਸਿਰਫ ਦੁਨੀਆ 'ਚ ਇੱਕੋ ਧਰਮ ਹੈ। ਉਸ ਧਰਮ ਦੇ ਦੋ ਹੀ ਗੁਣ ਨੇ ਕਿ ਬੰਦਿਆ ਰੱਬ ਦੀ ਇਬਾਦਤ ਕਰਿਆ ਕਰ ਤੇ ਕੰਮ ਚੰਗੇ ਕਰਿਆ ਕਰ। ਦੋ ਹੀ ਸ਼ਬਦ ਨੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ। ਤੇ ਕੰਮ ਕੀ ਕਰ? ਹਰ ਕੋ ਨਾਮ ਜਪ ਨਿਰਮਲ ਕਰਮ। ਇਹਨੂੰ ਕਿਸੇ ਧਰਮ ਚ ਲੈ ਲਓ, ਉਹਨੂੰ ਸ਼ਰ੍ਹਾ ਕਹਿ ਲਓ, ਉਹਨੂੰ ਰਹਿਤ ਮਰਿਆਦਾ ਕਹਿ ਲਓ, ਉਹਨੂੰ ਬਿਧ ਤੇ ਨਖੇਧ ਕਰਮ ਕਹਿ ਲਓ, ਗੱਲ ਤਾਂ ਸਿਰਫ ਇੰਨੀ ਹੈ, ਕਰਮ ਚੰਗੇ ਕਰੀ ਤੇ ਰੱਬ ਦੀ ਇਬਾਦਤ ਕਰੀਏ, ਧਾਰਮਿਕ। ਗੁਰੂ ਸਾਹਿਬ ਨੇ ਹੋਰ ਸੌਖਾ ਕਰ ਦਿੱਤਾ, ਸਰਬ ਸ਼ਬਦੰ ਏਕ ਸ਼ਬਦੰ। ਉੱਥੇ ਸ਼ਬਦ ਦਾ ਅਰਥ ਹੈ ਧਰਮ, ਸ਼ਬਦ ਅਰਥ ਬਾਣੀ ਨਹੀਂ, ਸਾਰਿਆਂ 'ਚ ਇੱਕ ਧਰਮ ਹੈ। ਸਰਬ ਸ਼ਬਦੰ ਏਕ ਸ਼ਬਦੰ ਭਿਓ ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦਿਓ। ਬੇਨਤੀ ਹੈ ਜੀ, ਬਾਬਾ ਫਰੀਦ ਸਾਹਿਬ ਜਿਨ੍ਹਾਂ ਦੀ ਬਾਣੀ ਆਪ ਜੀ ਪੜ੍ਹ ਰਹੇ ਹੋ, ਮੈਂ ਇੱਕ ਵਾਰ ਆਪ ਨੂੰ ਬੇਨਤੀ ਕੀਤੀ ਸੀ, ਬਾਬਾ ਫਰੀਦ ਸਾਹਿਬ ਤੇ ਬਹੁਤ ਕੰਮ ਕੀਤਾ ਗਿਆ। ਇਹਨਾਂ ਦੀ ਮਾਂ ਮਰੀਅਮ ਹੈ, ਇਹਨਾਂ ਦਾ ਜਨਮ ਜਿਹੜਾ ਹੈ ਕੋਠੀਵਾਲ ਹੋਇਆ ਹੈ, ਪਾਕ ਪਤਨ ਵੀ ਆਪਾਂ ਵਰਤਨੇ, ਉੱਥੇ ਇਹਨਾਂ ਦਾ ਜਨਮ ਹੋਇਆ ਹੈ। ਸ਼ੇਖ ਬਾਬਾ ਫਰੀਦ ਜੀ ਇਹ ਛੋਟੇ ਸਨ, ਇਹਨਾਂ ਦੇ ਪਿਤਾ ਜੀ ਦਾ ਅਕਾਲ ਚਲਾਣਾ ਹੋ ਗਿਆ, ਫੌਤ ਹੋ ਗਏ। ਇਹਨਾਂ ਦੀ ਮਾਂ ਮਰੀਅਮ ਬਹੁਤ ਪਰਹੇਜ਼ਗਾਰ ਸੀ, ਬੜੀ ਪਾਕ ਔਰਤ ਸੀ, ਬੜੀ ਪਾਕ ਪਵਿੱਤਰ ਸੀ। ਉਸ ਮਾਂ ਨੇ ਆਪਣਾ ਪੂਰਾ ਜ਼ੋਰ ਇਸ ਆਪਣੇ ਬੱਚੇ ਦੇ ਉੱਤੇ ਲਾ ਦਿੱਤਾ ਸੀ। ਉਂਝ ਸਾਡੇ ਪੁਰਾਣੇ ਕਥਾਵਾਚਕ ਇਹ ਕਹਿੰਦੇ ਹੁੰਦੇ ਸਨ ਕਿ ਦੁਨੀਆ ਵਿੱਚ ਢਾਈ ਮਾਵਾਂ ਮੰਨੀਆਂ ਨੇ, ਪੁਰਾਣੇ ਮੈਂ ਸ਼ਬਦ ਵਰਤ ਰਿਹਾ, ਇੱਕ ਧਰੂ ਦੀ ਮਾਂ, ਦੂਜੀ ਬਾਬੇ ਫਰੀਦ ਦੀ ਮਾਂ ਤੇ ਤੀਸਰੀ ਗੋਪੀ ਚੰਦ ਦੀ ਮਾਂ। ਕਿਉਂ ਢਾਈ ਮਾਵਾਂ ਕਿਉਂ ਕਿਹਾ? ਕਿ ਧਰੂ ਦੀ ਮਾਂ ਨੇ ਵੀ ਇਹ ਸਿੱਖਿਆ ਦਿੱਤੀ ਸੀ, ਪੁੱਤਰ ਪਰਮੇਸ਼ਵਰ ਦੀ ਬੰਦਗੀ ਨਾਲ ਹੀ ਸਭ ਕੁਝ ਮਿਲਦਾ ਹੈ। ਹਾਂ, ਕਿਸ ਉਦਮ ਤੇ ਰਾਜ ਮਿਲੇ ਛਤਰੂ ਤੇ ਸਭਨ ਹੋਵਨ ਮੀਤਾ, ਕਿਸ ਤਰੀਕੇ ਨਾਲ ਰਾਜ ਭਾਗ ਮਿਲੇ। ਤੇ ਵੇਖੋ ਉਸ ਬੱਚੇ ਦਾ ਸਵਾਲ ਜਿਹੜਾ ਇਹ ਇਹ ਨਹੀਂ ਸੀ ਕਿ ਮੈਨੂੰ ਚਲੋ ਇਹ ਸਾਰੇ ਅਸੀਂ ਪੜ੍ਹਦੇ ਹਾਂ ਵੀ ਪਤਾ ਵੀ ਮਾਂ ਦੀ ਗੋਦ ਚੋਂ ਕੱਢਿਆ ਗਿਆ, ਆਪਾਂ ਹੁਣ ਦੁਹਰਾਉਣਾ ਨਹੀਂ। ਉਸ ਬੱਚੇ ਦਾ ਜਿਹੜਾ ਥਾਟ ਸੀ, ਖਿਆਲ ਇੰਨਾ ਪੋਜ਼ਿਟਿਵ ਸੀ, ਇਹ ਉਹਨੇ ਕਿਹਾ ਕਿ ਮੈਨੂੰ ਕਿਸ ਉਦਮ ਨਾਲ ਰਾਜ ਮਿਲੇ ਤੇ ਜਿਹੜੇ ਮੇਰੇ ਤੋਂ ਨਫ਼ਰਤ ਕਰਦੇ ਆ ਮੇਰੇ ਮਿੱਤਰ ਕਿਵੇਂ ਬਣ ਸਕਣ। ਉਹਨਾਂ ਨੇ ਕਿਹਾ ਜਿਹੜੇ ਨਫ਼ਰਤ ਕਰਦੇ ਆ ਮੈਂ ਬਦਲਾ ਕਿਵੇਂ ਲਵਾਂ। ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਤੇ ਸਭ ਹੋਵਨ ਮੀਤਾ। ਮਾਂ ਨੇ ਉਹ ਦੋਸ਼ ਬੱਚੇ ਦਾ ਕੱਢੀ। ਉਹਨੇ ਜਦੋਂ ਪੁੱਛਿਆ ਮੈਨੂੰ ਦੱਸ ਤੂੰ ਸਾਵਾਣੀ ਹੈ ਕਿ ਗੋਲੀ ਹੈ? ਉਹਨੇ ਕਿਹਾ ਪੁੱਤਰ ਮੈਂ ਹਾਂ ਰਾਣੀ, ਪਰ ਕਸੂਰ ਤੇਰਾ ਕੋਈ ਨਹੀਂ, ਕਸੂਰ ਮੇਰਾ ਹੈ। ਜੇ ਮੈਂ ਤੈਨੂੰ ਕੁੱਖ ਚ ਰੱਖ ਕੇ ਭਗਤੀ ਕੀਤੀ ਹੁੰਦੀ ਬੱਚਿਆ ਇਹ ਤੈਨੂੰ ਧੱਕੇ ਨਾ ਪੈਂਦੇ। ਦੇਖੋ ਉਹਨੇ ਬੱਚੇ ਨੂੰ ਢਹਿੰਦੀ ਕਲਾ ਚ ਲੈ ਗਈ। ਉਹਨੇ ਜਦੋਂ ਪੁੱਛਦਾ ਉਹ ਕਹਿੰਦੀ ਸਾਵਾਣੀ ਖਾਂ ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਉਹਨੂੰ ਇਹ ਨਹੀਂ ਕਿਹਾ ਤੇਰਾ ਕਸੂਰ, ਉਹਨੇ ਕਿਹਾ ਭਗਤੀ ਨਹੀਂ ਕੀਤੀ। ਪਰ ਯਾਦ ਰੱਖਿਓ ਮਾਂ ਨੇ ਉਪਦੇਸ਼ ਦਿੱਤਾ, ਅਟਲ ਪਦਵੀ ਤੇ ਪਹੁੰਚੇ ਧਰੂ ਜੀ। ਦੂਜੀ ਮਾਂ ਬਾਬੇ ਫਰੀਦ ਦੀ ਹੈ।
ਜਿਹਨੇ ਸ਼ੱਕਰ ਤੋਂ ਸ਼ੁਰੂ ਕੀਤਾ, ਕਿੱਥੇ ਸ਼ਿਖਰ ਤੇ ਪਹੁੰਚ ਗਿਆ ਪਿਆਰਿਓ। ਤਕਰੀਬਨ ਛੱਤੀ ਸਾਲ ਦੇ ਕਰੀਬ ਸਾਧਨਾ ਕਰ ਕਰਕੇ ਆਉਂਦੇ ਰਹੇ। ਮਾਂ ਕਹਿੰਦੀ ਸੀ, ਪੁੱਤ ਅਜੇ ਤੇਰੀ ਸੁਰਤ ਇੰਨੀ ਨਹੀਂ ਉੱਚੀ ਹੋਈ, ਤੂੰ ਖਵਾਜਾ ਬਖਤਿਆਰ ਕਾਕੀ ਸਾਹਿਬ ਉਹਨਾਂ ਦੀ ਝਾਲ ਚੱਲ ਸਕੇ, ਕਿਉਂਕਿ ਬਾਬੇ ਫਰੀਦ ਸਾਹਿਬ ਦੇ ਮੁਰਸ਼ਦ ਦਾ ਨਾਮ ਸੀ ਖਵਾਜਾ ਬਖਤਿਆਰ ਕਾਕੀ। ਅਸੀਂ ਪੜ੍ਹਨੇ ਇਹਨਾਂ ਦੇ ਜਿਹੜੇ ਜਿਹੜੇ ਅੱਗੋਂ ਮੁਰੀਦ ਹੋਏ ਨੇ, ਉਹਨਾਂ ਦਾ ਨਾਮ ਸੀ ਹਜ਼ਰਤ ਨਿਜ਼ਾਮੁਦੀਨ ਔਲੀਆ। ਉਸ ਤੋਂ ਮੈਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ ਬਾਬਾ ਫਰੀਦ ਸਾਹਿਬ। ਚਲੋ ਅਸੀਂ ਸ਼ਬਦ ਬਾਬਾ ਹੀ ਵਰਤਾਂਗੇ ਜਿਹੜਾ ਪ੍ਰਚਲਿਤ ਹੈ। ਇਹਨਾਂ ਦੀ ਮਾਂ ਨੇ ਸ਼ੁਰੂਆਤ ਕੀਤੀ, ਸਭ ਨੂੰ ਪਤਾ ਹੈ ਉਹਨਾਂ ਸ਼ੱਕਰ ਤੋਂ ਸ਼ੁਰੂਆਤ ਕੀਤੀ, ਅਸੀਂ ਸਾਰੇ ਮੰਨਦੇ, ਇਹਨੂੰ ਆਪਾਂ ਖੰਡਨ ਨਹੀਂ ਕਰਦੇ। ਮਾਂ ਨੇ ਇੱਕੋ ਗੱਲ ਕੀਤੀ, ਤੂੰ ਇਬਾਦਤ ਕਰ। ਗੁਰਮੁਖੋ, ਅੱਠ ਸਾਲ ਦੀ ਉਮਰ 'ਚ ਬਾਬੇ ਫਰੀਦ ਨੂੰ ਮਾਂ ਨੇ ਸਾਰੀ ਕੁਰਾਨ ਜ਼ਬਾਨੀ ਹਿਫਜ਼ ਕਰਾ ਦਿੱਤੀ ਸੀ। ਤਕਰੀਬਨ ਅੱਠ ਸਾਲ ਦੀ ਉਮਰ ਕਿਹਾ ਜਾਂਦਾ ਹੈ, ਇਹਦਾ ਮਤਲਬ ਬਚਪਨ ਕਹਿ ਲਓ। ਬਚਪਨ ਵਿੱਚ ਮਾਂ ਨੇ ਸਾਰੀ ਕੁਰਾਨ ਜ਼ਬਾਨੀ ਕੰਠ ਕਰਾ ਦਿੱਤੀ, ਪੰਜ ਵਕਤ ਦਾ ਨਮਾਜ਼ੀ ਬਣਾ ਦਿੱਤਾ। ਜੋ ਇਤਿਹਾਸ ਕਹਿੰਦਾ, ਮਾਂ ਨੇ ਇੱਕੋ ਗੱਲ ਕਹੀ, ਖੁਦਾ ਦੀ ਇਬਾਦਤ ਕਰ, ਰੱਬ ਦੀ ਬੰਦਗੀ ਕਰ। ਤੇ ਖਾਨ ਨੂੰ ਸ਼ੱਕਰ ਬਾਰੇ ਕਿਹਾ ਜਾਂਦਾ, ਪਰ ਉਂਝ ਮੈਂ ਬੇਨਤੀ ਕਰਨੀ, ਸ਼ੱਕਰ ਗੰਜ ਨਾਮ ਇਕੱਲਾ ਹੀ ਸ਼ੱਕਰ ਕਰਕੇ ਨਹੀਂ ਪਿਆ। ਵਿਦਵਾਨਾਂ ਨੇ ਸ਼ੱਕਰ, ਮੈਂ ਕਿਉਂਕਿ ਉਹਨਾਂ ਦਾ ਪੂਰਾ ਨਾਮ ਅਰਜ਼ ਕੀਤੀ, ਸ਼ੇਖ ਫਰੀਦੁੱਦੀਨ ਮਸੂਦ ਗੰਜੇ ਸ਼ੱਕਰ। ਗੰਜੇ ਸ਼ੱਕਰ ਦਾ ਲਫ਼ਜ਼ੀ ਅਰਥ ਹੁੰਦਾ ਸ਼ੱਕਰ ਦਾ ਖਜ਼ਾਨਾ, ਪਰ ਜਿਹੜਾ ਗੰਜੇ ਸ਼ੱਕਰ ਹੈ ਉਹ ਕੇਵਲ ਸ਼ੱਕਰ ਦੀ ਪੋਟਲੀ ਕਰਕੇ ਨਹੀਂ। ਇਹ ਠੀਕ ਹੈ, ਸ਼ੁਰੂਆਤ ਸ਼ੱਕਰ ਹੈ ਕਿ ਮਾਂ ਮੁਸੱਲੇ ਦੇ ਥੱਲੇ ਸ਼ੱਕਰ ਰੱਖਦੀ ਸੀ, ਕਰਦਾ ਸੀ, ਪਰ ਸ਼ੁਰੂਆਤ ਹੈ। ਮੈਂ ਫਿਰ ਬੇਨਤੀ ਕਰਾਂਗਾ, ਪਿਛਲੇ ਦਿਨ ਵੀ ਕਿਹਾ, ਇਹ ਏਡੇ ਕਮਾਲ ਦੀ ਸਾਖੀ ਹੈ। ਅਸੀਂ ਚਾਹੁੰਦੇ ਹਾਂ ਜਿਹੜਾ ਬੰਦਾ ਮੱਥਾ ਟੇਕਣਾ ਹੈ ਅੱਜ ਹੀ ਪੂਰਾ ਬ੍ਰਹਮ ਗਿਆਨੀ ਹੋਵੇ, ਉਹਨੂੰ ਝਿੜਕਣੇ ਵੀ ਆ। ਜਿਹੜੇ ਬੰਦੇ ਨੇ ਕਦੀ ਬਾਣੀ ਨਹੀਂ ਪੜ੍ਹੀ, ਮੈਂ ਬੜੀ ਖੁੱਲ੍ਹ ਕੇ ਗੱਲ ਕਰਾਂਗਾ, ਮੰਨ ਲਓ ਦਾਰੂ ਵੀ ਪੀਂਦਾ ਹੈ, ਉਹ ਐਬ ਵੀ ਕਰਦਾ ਹੈ, ਉਹ ਗੁਰਦੁਆਰੇ ਆ ਗਿਆ, ਉਹ ਸੰਗਤ ਵਿੱਚ ਆ ਗਿਆ, ਉਹਦੀਆਂ ਅੱਖਾਂ ਕੀਰਤਨ ਕਥਾ 'ਚ ਨਮ ਹੋ ਗਈਆਂ। ਮੈਂ ਫਿਰ ਬੇਨਤੀ ਕਰਾਂਗਾ, ਚੰਗਾ ਡਾਕਟਰ ਹੋਵੇ ਜਿਹੜਾ ਸਟੈਪ ਬਾਈ ਸਟੈਪ ਉਹਨੂੰ ਦਵਾਈ ਦੇਈ ਜਾਂਦਾ ਹੈ ਤੇ ਉਹਦੀ ਬਿਮਾਰੀ ਖਹਿੜਾ ਛੱਡੀ ਜਾਂਦੀ ਏ। ਜਿਹੜਾ ਬੰਦਾ ਗੁਰਦੁਆਰੇ ਆ ਗਿਆ, ਖਿਮਾ ਕਰਿਓ, ਸਭ ਤੋਂ ਪਹਿਲਾਂ ਇੱਕੋ ਗੱਲ ਕਹੋ ਕਿ ਪਾਠ ਜ਼ਰੂਰ ਕਰਿਆ ਕਰ, ਆਇਆ ਤੇ ਭਾਂਡੇ ਮਾਂਜ ਕੇ ਜਾਇਆ ਕਰ, ਕੀਰਤਨ ਕਥਾ ਜ਼ਰੂਰ ਸੁਣ, ਕੀਰਤਨ ਕਥਾ ਸੁਣਦਿਆਂ ਬਾਣੀ ਸਿਮਰਨ ਦਾ ਅਭਿਆਸ ਕਰੀਂ। ਆਪਾਂ ਵਿਧਾਤੇ ਨਹੀਂ, ਜਿਹੜੀ ਚੇਂਜ ਗੁਰੂ ਕੀ ਬਾਣੀ ਨੇ ਲੈ ਆਣੀ ਉਹ ਪਿੰਦਰਪਾਲ ਸਿੰਘ ਦੀਆਂ ਗੱਲਾਂ ਨੇ ਨਹੀਂ ਲੈ ਕੇ ਆਉਣੀ। ਫਿਰ ਅਰਜ਼ ਹੈ, ਕਿਉਂਕਿ ਮੈਂ ਹਰ ਵਾਰ ਕਹਿੰਦਾ ਅਟੈਚਮੈਂਟ ਹੀ ਡਿਟੈਚਮੈਂਟ ਪੈਦਾ ਕਰੇਗੀ, ਜੁੜੇਗਾ ਤਾਂ ਟੁੱਟੇਗਾ। ਦਾ ਸਿਮਰਨ ਨਾਲ ਜੁੜ ਜਾਏ ਉਹ ਗੁਰਮੁਖੋ, ਗੁਰੂ ਨਾਨਕ ਸਾਹਿਬ ਦਾ ਸ਼ਬਦ ਉਹਦੇ ਵਿੱਚ ਗੁਰੂ ਆਪ ਵਰਤਦਾ ਹੈ। ਜਦੋਂ ਸ਼ਬਦ ਖਿੱਚ ਪਾਉਣ ਲੱਗਦਾ ਪੈਂਦਾ ਨਾ, ਕੋਈ ਪਤਾ ਨਹੀਂ ਕਿਹੜੀ ਘੜੀ ਬੰਦੇ ਦੀ ਜ਼ਿੰਦਗੀ ਵਿੱਚ ਪਲਟਾ ਜਾਣਾ ਹੈ। ਮੈਂ ਇਹ ਨਹੀਂ ਕਹਿੰਦਾ ਵੀ ਉਤਸ਼ਾਹਿਤ ਕਰੀਏ, ਤੂੰ ਆ ਔਗਣ ਕਰੀ ਜਾ, ਤੂੰ ਉਹ ਬਾਬਾ ਜੀ ਵਰਗਾ ਕਿਸ ਨੇ ਕਰਨਾ।
ਸਾਖੀ ਸਾਰੇ ਸੁਣਾਉਂਦੇ। ਭਾਈ ਭੂਮੀਆਂ, ਭੂਮੀਆਂ ਜੀ ਦਾ ਅਸਲ 'ਚ ਭੂਮੀਆਂ ਨਾਮ ਨਹੀਂ ਸੀ ਜੀ, ਜ਼ਮੀਨ ਦਾ ਮਾਲਕ ਸੀ। ਸਾਰੇ ਕਹਿੰਦੇ ਆ ਮਹਾਰਾਜ ਜੀ ਕੋਲ ਕਿਹਾ, ਕਹਿੰਦਾ ਪ੍ਰਸ਼ਾਦ ਪਾਣੀ ਛਕੋ। ਹਜ਼ੂਰ ਨੇ ਹੀ ਪੁੱਛਿਆ ਤੇਰੀ ਕਿਰਤ ਕੀ? ਉਹ ਕਹਿੰਦਾ ਮੈਂ ਚੋਰੀ ਕਰਨਾ, ਮੇਰਾ ਕੰਮ ਚੋਰੀ ਕਰਨਾ ਹੈ। ਗੁਰੂ ਸਾਹਿਬ ਕਹਿੰਦੇ ਚੋਰੀ ਦਾ ਲਿਆ ਕੇ ਖਵਾਏਗਾ, ਚੋਰੀ ਛੱਡ ਦੇ। ਉਹ ਬੰਦਾ ਕਿੱਡਾ ਸਿੱਧਾ ਪੱਧਰਾ ਸੀ। ਯਾਦ ਰੱਖਿਓ, ਕਈ ਵਾਰੀ ਵਿਕਾਰੀ ਬੰਦੇ ਜੋ ਕੁਝ ਅੰਦਰ ਹੁੰਦਾ ਬੋਲ ਕੇ ਦੱਸ ਦਿੰਦੇ ਆ। ਮੇਰੇ ਵਰਗੇ ਬੰਦੇ ਚੋਲੇ ਦੇ ਥੱਲੇ ਲੁਕੇ ਹੁੰਦੇ ਆ, ਦੱਸਦੇ ਨਹੀਂ ਮੇਰੇ 'ਚ ਹੈ ਕੀ। ਤੁਰਿਆ ਜਾ ਰਿਹਾ ਸੀ, ਇਹ ਇੱਕ ਨੱਚਣ ਵਾਲੀ ਤੁਰੀ ਜਾ ਰਹੀ, ਪੈਰਾਂ 'ਚ ਘੁੰਗਰੂ ਸਨ ਤੇ ਮੁੱਲਾ ਬੈਠਾ ਹੈਦਰੀ ਕੱਪੜੇ, ਹਰੇ ਰੰਗ ਦੇ ਕੱਪੜੇ ਪਾ ਕੇ ਪੁੱਛਦਾ ਹੈ, ਉਹ ਤੂੰ ਕੌਣ ਏ? ਉਹ ਖਲੋ ਗਈ। ਉਹਨੇ ਕਿਹਾ ਮੈਂ ਨਾਚੀ, ਮੈਂ ਨਚਾਰ, ਉਹਨੇ ਤੈਨੂੰ ਦਿਸਦਾ ਨਹੀਂ, ਮੈਂ ਨੱਚਣ ਵਾਲੀ ਹਾਂ, ਪਰ ਚੇਤੇ ਰੱਖੀ ਮੁੱਲਾ, ਜੇ ਮੈਂ ਨੱਚਨੀ ਆ ਅੰਦਰੋਂ ਵੀ ਨਾਚੀ ਆ ਤੇ ਬਾਹਰੋਂ ਵੀ ਨਾਚੀ ਆ। ਜਿਹੜਾ ਤੂੰ ਚੋਲਾ ਪਾ ਕੇ ਬੈਠਾ, ਤੂੰ ਮੇਰਾ ਸਰੀਰ ਵੇਖ ਕੇ ਦੱਸ ਤੂੰ ਕੌਣ ਹੈ? ਤੂੰ ਬਾਹਰੋਂ ਹੈਦਰੀ ਚੋਲਾ ਪਾਇਆ, ਅੰਦਰੋਂ ਤਾਂ ਪਾਪ ਕਮਾਨਾ ਪਿਆ ਨਾ। ਮੈਂ ਜੋ ਅੰਦਰੋਂ ਖਾਂ ਉਹ ਬਾਹਰੋਂ ਖਾਂ। ਉਹਨੇ ਬੰਦੇ ਨੇ ਸਿੱਧਾ ਕਿਹਾ ਮੈਂ ਚੋਰੀ ਕਰਨਾ। ਹਜ਼ੂਰ ਨੇ ਕਿਹਾ ਚੋਰੀ ਛੱਡ ਦੇ। ਕਹਿੰਦਾ ਮੇਰੀ ਆਦਤ ਪੱਕ ਚੁੱਕੀ, ਮੈਂ ਚੋਰੀ ਨਹੀਂ ਛੱਡ ਸਕਦਾ, ਪਰ ਤੁਹਾਨੂੰ ਮੈਂ ਪਿਆਰ ਕਰਨਾ। ਹਜ਼ੂਰ ਨੇ ਕਿਹਾ ਚੋਰੀ ਨਹੀਂ ਛੱਡ ਸਕਦਾ, ਮੇਰੀਆਂ ਤਿੰਨ ਚਾਰ ਗੱਲਾਂ ਮੰਨ ਲੈ। ਸਾਨੂੰ ਤੁਹਾਨੂੰ ਸਭ ਨੂੰ ਪਤਾ ਹੈ ਨਾ, ਨਾ ਉਹ ਸ਼ਬਦ ਬੜੇ ਸੌਖੇ ਸਨ। ਪਹਿਲੀ ਗੱਲ ਝੂਠ ਨਾ ਬੋਲੀ। ਕਹਿੰਦਾ ਇਹ ਵੀ ਛੱਡ, ਇਹ ਕਰ ਲਾਂਗਾ ਪਰ ਚੋਰੀ ਨਹੀਂ ਛੱਡਣੀ। ਮਹਾਰਾਜ ਕਹਿੰਦੇ ਚੱਲ ਝੂਠ ਨਾ ਬੋਲੀ। ਦੂਜੀ ਗੱਲ ਗਰੀਬ ਮਾਰ ਨਾ ਕਰੀ। ਕਹਿੰਦਾ ਇਹ ਵੀ ਨਹੀਂ ਕਰਦਾ, ਤਕੜਿਆਂ ਦੇ ਘਰ ਚੋਰੀ ਕਰਾਂਗਾ। ਤੀਜੀ ਗੱਲ ਕਹੀ ਲੂਣ ਖਾ ਕੇ ਹਰਾਮ ਨਾ ਕਰੀ। ਤਿੰਨ ਹੀ ਗੱਲਾਂ ਸੀ ਪੜ੍ਹੀਆਂ, ਚੋਰੀ ਨਹੀਂ ਕਰਨੀ, ਗਰੀਬ ਮਾਰ ਨਹੀਂ ਕਰਨੀ, ਖਾ ਕੇ ਹਰਾਮ ਨਹੀਂ ਕਰਨਾ। ਉਹ ਕਹਿੰਦਾ ਵੀ ਤਿੰਨੇ ਗੱਲਾਂ ਮੰਨ ਲਾਂਗਾ ਪਰ ਮੈਂ ਚੋਰੀ ਨਹੀਂ ਛੱਡਣੀ। ਗੁਰੂ ਸਾਹਿਬ ਕਹਿੰਦੇ ਕਰ ਲਿਆ ਕਰ। ਹੁਣ ਸਮਰੱਥ ਵੈਦ ਨੂੰ ਪਤਾ ਇਹਨੂੰ ਬੰਨਣਾ ਕਿਵੇਂ ਹੈ। ਸਮਰੱਥ ਸਤਿਗੁਰੂ ਨੂੰ ਪਤਾ ਵੀ ਇਹ ਸ਼ਬਦਾਂ 'ਚ ਬੱਝ ਗਏ। ਦੂਜੇ ਦਿਨ ਤੁਰਿਆ ਜੀ, ਉਹਨੇ ਕਿਹਾ ਗਰੀਬਾਂ ਦੇ ਘਰ ਕੀ ਸੰਨ ਲਾਣੀ, ਰਾਜੇ ਦੇ ਘਰ ਹੀ ਚੱਲੋ। ਜੋ ਸਾਡਾ ਇਤਿਹਾਸ ਕਹਿੰਦਾ ਉਹ ਰਾਜੇ ਦੇ ਘਰ ਕਹਿੰਦਾ ਫਿਰ ਸੰਨ ਕਾਹਦੀ ਲਾਣੀ, ਸਿੱਧਾ ਦਰਵਾਜ਼ੇ ਚੋਂ ਨਿਕਲੋ। ਸੰਨ ਲਾਇਆ ਵੀ ਝੂਠ ਹੋ ਜਾਏਗਾ। ਜਦੋਂ ਦਰਵਾਜ਼ੇ ਚੋਂ ਨਿਕਲਣ ਲੱਗਾ, ਸੰਤਰੀ ਨੇ ਪੁੱਛਿਆ ਤੂੰ ਕੌਣ? ਅੰਦਰੋਂ ਆਵਾਜ਼ ਆਈ, ਬਾਬਾ ਜੀ ਨੂੰ ਬਚਨ ਕੀਤਾ। ਕਹਿੰਦਾ ਮੈਂ ਚੋਰ ਹਾਂ ਓਏ। ਦਬਕਾ ਮਾਰ ਕੇ ਕਿਹਾ। ਅਗਲਾ ਡਰ ਗਿਆ ਵੀ ਰਾਜੇ ਦਾ ਰਿਸ਼ਤੇਦਾਰ ਹੋਣਾ ਹੈ। ਉਹਨੇ ਕਿਹਾ ਮੈਂ ਚੋਰ ਹਾਂ। ਉਹ ਕਹਿੰਦਾ ਚੋਰ ਤਾਂ ਕਦੀ ਕਹਿ ਨਹੀਂ ਸਕਦਾ ਚੋਰ। ਕਹਿੰਦਾ ਮਹਾਰਾਜ ਮੈਨੂੰ ਮਾਫ ਕਰੋ। ਉਹ ਅੰਦਰ ਚਲਾ ਗਿਆ। ਇਤਿਹਾਸ ਕਹਿੰਦਾ ਉਹਨੇ ਸਾਰਾ ਸਮਾਨ ਬੰਨ੍ਹ ਲਿਆ, ਗਠੜੀ ਵੱਜ ਗਈ। ਜਦੋਂ ਚੁੱਕਣ ਲੱਗਾ ਭੁੱਖ ਲੱਗੀ, ਉਹਨੇ ਕਟੋਰੀ 'ਚ ਪਈ ਕੋਈ ਡਲੀ ਸੀ, ਉਹਨੇ ਸਮਝਿਆ ਮਿੱਠਾ ਕਹਿ ਹਨੇਰੇ 'ਚ ਉਹਨੇ ਲੂਣ ਦੀ ਡਲੀ ਮੂੰਹ 'ਚ ਪਾਈ। ਜਦੋਂ ਲੂਣ ਦਾ ਸਵਾਦ ਆਇਆ, ਕਹਿੰਦਾ ਬਾਬਾ ਜੀ ਕਹਿੰਦੇ ਸਨ ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਹ ਗਠੜੀ ਨਹੀਂ ਚੁੱਕ ਕੇ ਲਿਜਾਣੀ, ਇਹਦੇ ਘਰ ਦਾ ਲੂਣ ਖਾ ਲਿਆ ਹੈ।
ਜਦੋਂ ਰਾਜੇ ਦਾ ਮਹਿਲ 'ਚ ਸਮਾਨ ਬੱਝਿਆ ਕੋਈ ਛੱਡ ਆਵੇ ਤੇ ਚਿੰਤਾ ਲੱਗਦੀ, ਕੌਣ ਸੀ? ਉਹ ਕਹਿੰਦੇ ਉਹਨਾਂ ਨੇ ਸਾਰੇ ਫੜ ਲਏ ਜਿੰਨੇ ਚੋਰੀ ਕਰਨ ਵਾਲੇ ਸਨ, ਇਹ ਤਾਂ ਭਲਾ ਭਲਈਆ ਰਹਿੰਦਾ ਸੀ। ਜਦੋਂ ਸਭ ਨੂੰ ਸਜ਼ਾ ਦੇਣ ਲੱਗੇ, ਉਸ ਵਕਤ ਅੰਦਰ ਆਇਆ, ਬਾਬਾ ਜੀ ਕਹਿ ਕੇ ਗਏ ਸਨ, ਗਰੀਬ ਮਾਰ ਨਾ ਪਰੀ, ਗਰੀਬ ਤਾਂ ਮੇਰੀ ਖਾਤਰ ਕੁੱਟ ਖਾਂਦੇ ਪਿਆ ਨਾ। ਉਹਨੇ ਸਿੱਧਾ ਜਾ ਕੇ ਕਿਹਾ, ਮੈਂ ਚੋਰੀ ਕੀਤੀ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਤਿੰਨ ਸ਼ਬਦਾਂ ਨੇ ਬੰਦੇ ਦੀ ਜ਼ਿੰਦਗੀ ਪਲਟ ਕੇ ਰੱਖ ਦਿੱਤੀ।